ਅੱਜ ਜੇ ਤੁਸੀਂ ਦੇਖਿਆ ਹੋਵੇ, ਕੱਲ ਸੁਖਬੀਰ ਸਿੰਘ ਬਾਦਲ ਹੋਰੀ ਪੰਜਾਬ ਦੇ ਪੁਲਿਸ ਅਫਸਰਾਂ ਨੂੰ ਧਮਕੀਆਂ ਦੇ ਰਹੇ ਸਨ ਕਿ ਸਾਡੀ ਸਰਕਾਰ ਆ ਲਵੇ, ਅਸੀਂ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ। ਦੂਸਰੇ ਪਾਸੇ ਉਹ ਕਹਿ ਰਹੇ ਨੇ ਕਿ ਅਸੀਂ ਗੈਂਗਸਟਰਾਂ ਦੇ ਉੱਤੇ ਸ਼ਿਕੰਜਾ ਕੱਸਾਂਗੇ, ਗੈਂਗਸਟਰਾਂ ਨੂੰ ਸਖਤੀ ਦੇ ਨਾਲ ਦਬਾਵਾਂਗੇ। ਕੌਣ ਕਹਿ ਰਹੇ ਨੇ? ਸੁਖਬੀਰ ਸਿੰਘ ਬਾਦਲ ਹੋਰੀ। ਇਉਂ ਲੱਗਦਾ ਜਿਵੇਂ ਤਾਲਿਬਾਨੀ ਕਹਿੰਦੇ ਹੋਣ ਕਿ ਚਲੋ ਮੋਮਬੱਤੀ ਮਾਰਚ ਕੱਢੀਏ। ਗੈਂਗਸਟਰ ਪੈਦਾ ਕਿਹਨੇ ਕੀਤੇ? ਗੈਂਗਸਟਰ ਲਫ਼ਜ਼ ਪੰਜਾਬ ਦੇ ਵਿੱਚ ਕਦੋਂ ਆਇਆ? ਜਦੋਂ ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਆਪਣੀ ਧੀ ਨੂੰ ਬਚਾਉਣ ਗਿਆ, ਉਹਦੀ ਇੱਜ਼ਤ ਨੂੰ ਬਚਾਉਣ ਗਿਆ, ਉਹਨੂੰ ਸ਼ਰੇਆਮ ਕਤਲ ਕੀਤਾ ਗਿਆ। ਉਹਦੀ ਮ੍ਰਿਤਕ ਜਿਹੜੀ ਦੇਹ ਸੀ, ਉਹਦੇ ਉੱਤੇ ਭੰਗੜੇ ਪਾਏ ਗਏ। ਇੱਕ ਨਾਬਾਲਗ ਲੜਕੀ ਨੂੰ ਨਿਸ਼ਾਨ ਨਾਮ ਦਾ ਇਹਨਾਂ ਦਾ ਨੇੜਲਾ ਪੰਜਾਬ ਦੇ ਵਿੱਚੋਂ ਅਗਵਾ ਕਰਕੇ ਲੈ ਗਿਆ। ਇੱਕ ਪੁਲਿਸ ਆਫੀਸਰ ਦੀ ਲੱਤ ਸ਼ਰੇਆਮ ਲੁਧਿਆਣੇ ਦੇ ਵਿੱਚ ਤੋੜੀ ਗਈ ਤੇ ਇਹਦਾ ਸਿਖਰ ਸੀ ਨਾਭਾ ਜੇਲ੍ਹ ਬ੍ਰੇਕ। ਕਿਸ ਤਰੀਕੇ ਦੇ ਨਾਲ ਉੱਥੋਂ ਭਜਾਏ ਗਏ ਗੈਂਗਸਟਰ, ਇਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਬਾਅਦ ਜੇ ਕਾਂਗਰਸ ਵੱਲ ਵੀ ਆ ਜਾਈਏ ਤੇ ਉਹ ਤਾਂ ਦੂਜੇ ਸੂਬਿਆਂ ਵਾਲੇ ਲਿਆ ਕੇ ਉਹਨਾਂ ਨੇ ਰੱਖਣੇ ਸ਼ੁਰੂ ਕਰਤੇ ਸੀ। ਤਰਨਤਾਰਨ ਦੀ ਜ਼ਿਮਨੀ ਚੋਣ ਤੁਹਾਨੂੰ ਸਭ ਨੂੰ ਯਾਦ ਹੋਣੀ ਹੈ। ਤਰਨਤਾਰਨ ਦੀ ਜ਼ਿਮਨੀ ਚੋਣ ਦੇ ਵਿੱਚ ਜਿਸ ਕੈਂਡੀਡੇਟ ਨੂੰ ਅਕਾਲੀ ਦਲ ਬਾਦਲ ਨੇ ਟਿਕਟ ਦਿੱਤੀ, ਇਹ ਕਿਹਾ ਉਹਦੇ ਨਤੀਜਿਆਂ ਤੋਂ ਬਾਅਦ ਕਿ ਸਾਡੀ ਵਾਪਸੀ ਹੋ ਰਹੀ ਹੈ, ਤੇ ਡਾਇਨਾਸੋਰਾਂ ਨੂੰ ਸੰਗਲ ਪਾ ਕੇ ਵੀਡੀਓ ਜਿਹੜੀਆਂ ਉਹ ਬਣਾਈ ਫਿਰਦੇ ਸੀ। ਇਹ ਕਿਹਾ ਗਿਆ ਕਿ ਧਰਮੀ ਫੌਜੀ ਦਾ ਪਰਿਵਾਰ ਹੈ। ਉਹ ਧਰਮੀ ਫੌਜੀ ਕਿਸੇ ਨੇ ਨਹੀਂ ਵੇਖਿਆ ਡਿਊਰਿੰਗ ਇਲੈਕਸ਼ਨ, ਨਾ ਉਹਨੇ ਕਿਸੇ ਜਗ੍ਹਾ ਦੇ ਉੱਤੇ ਪ੍ਰਚਾਰ ਕੀਤਾ, ਨਾ ਇਹ ਪਤਾ ਲੱਗਿਆ ਕਿ ਉਹ ਧਰਮੀ ਫੌਜੀ ਦਾ ਪਰਿਵਾਰ ਕਿਵੇਂ ਸੀ। ਤਰਨਤਾਰਨ ਦੇ ਲੋਕਾਂ ਦੇ ਨਾਲ ਝੂਠ ਬੋਲਣ ਦੀ ਕੋਸ਼ਿਸ਼ ਕੀਤੀ ਗਈ, ਜਦੋਂ ਕਿ ਰਿਐਲਿਟੀ ਦੇ ਵਿੱਚ ਜਿਹੜੀ ਕੈਂਡੀਡੇਟ ਨੂੰ ਟਿਕਟ ਦਿੱਤੀ ਸੀ ਅਕਾਲੀ ਦਲ ਬਾਦਲ ਨੇ, ਉਹ ਗੈਂਗਸਟਰ ਦੇ ਪਰਿਵਾਰ ਦੇ ਨਾਲ ਸਿੱਧਮ ਸਿੱਧੀ ਜੁੜੀ ਹੋਈ ਸੀ।